ਨਿਊਜ਼ੀਲੈਂਡ ਚ ਸਾਢੇ ਚਾਰ ਸੌ ਟਰੱਕ ਡਰਾਈਵਰ ਅੜਿੱਕੇ, ਟਰੱਕ ਡਰਾਈਵਰਾਂ ਦੇ ਲਾਇਸੈਂਸ ਕੀਤੇ ਰੱਦ, ਵਜ੍ਹਾ ਜਾਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ canada vich punjabi official channel. New Zealand ਦੇ ਵਿੱਚ ਲਗਭਗ ਸਾਢੇ ਚਾਰ ਸੌ ਟਰੱਕ ਡਰਾਈਵਰਾਂ ਦੇ ਨਾਲ ਸੰਬੰਧਿਤ ਅਹਿਮ ਸਮਾਚਾਰ ਆ ਰਿਹਾ ਹੈ, ਜੋ ਅੰਤਿਮ ਸਮੇਂ ਦੀਆਂ ਖਬਰਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਕਿਵੇਂ ਸਾਢੇ ਚਾਰ ਸੌ ਟਰੱਕ ਡਰਾਈਵਰਾਂ ਨਾਲ ਸੰਬੰਧਿਤ ਜਿਹੜੀ ਇਹ ਗੱਲ ਸਾਹਮਣੇ ਆਈ, ਉਸ ਤੋਂ ਬਾਅਦ ਵੱਡੇ ਸਵਾਲ ਵੀ ਖੜੇ ਹੋਏ। ਨਿਊਜ਼ੀਲੈਂਡ ਦੇ ਵਿੱਚ ਸਾਢੇ ਚਾਰ ਸੌ ਤੋਂ ਵੱਧ ਟਰੱਕ ਡਰਾਈਵਰਾਂ ਦੇ ਲਾਇਸੈਂਸ ਰੱਦ ਕਰਨ ਦਾ ਆਖਿਰ ਕਾਰਨ ਜਿਹੜਾ ਕਿ ਉਹ ਕੀ ਰਿਹਾ? ਨਿਊਜ਼ੀਲੈਂਡ ਟਰਾਂਸਪੋਰਟ ਏਜੰਸੀ ਨੇ ਲਗਭਗ ਚਾਰ ਸੌ ਉਨਾਹਠ ਵਪਾਰਕ ਟਰੱਕ ਲਾਇਸੈਂਸ ਰੱਦ ਕਰ ਦਿੱਤੇ ਨੇ। ਇਹ ਕਾਰਵਾਈ ਇਸ ਲਈ ਕੀਤੀ ਗਈ ਹੈ ਕਿ ਆਡਿਟ ਦੌਰਾਨ ਪਤਾ ਲੱਗਿਆ ਹੈ ਕਿ ਕਈ ਡਰਾਈਵਰਾਂ ਨੇ ਆਪਣੀਆਂ ਵਿਦੇਸ਼ੀ ਡਰਾਈਵਿੰਗ ਡਾਕੂਮੈਂਟਾਂ ਦੇ ਵਿੱਚ ਝੂਠ ਜਾਂ ਤਬਦੀਲ ਕੀਤੀ ਹੋਈਆਂ ਜਾਣਕਾਰੀਆਂ ਸਾਂਝੀ ਕੀਤੀਆਂ ਸਨ। ਇਹ ਸਾਰੇ ਲਾਇਸੈਂਸ ਭਾਰਤ ਦੇ ਵਿੱਚ ਜਨਮੇ ਡਰਾਈਵਰਾਂ ਦੇ ਕੋਲੋਂ ਸਨ, ਪਰ ਬਹੁਤ ਸਾਰੀਆਂ ਡਾਕੂਮੈਂਟਾਂ ਯੂਏਈ ਤੋਂ ਮਿਲੀਆਂ ਨੇ। ਇਸ ਦੇ ਨਤੀਜੇ ਅਤੇ ਇਸ ਦੇ ਕੀ ਪ੍ਰਭਾਵ ਪਏ ਨੇ ਪਏ ਨੇ ਉਹ ਵੀ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਾਂਗੇ। ਇਹ ਫੈਸਲਾ ਟਰੱਕਿੰਗ ਉਦਯੋਗ 'ਚ ਡਰਾਈਵਰਾਂ ਦੀ ਕਮੀ, ਵਿਦੇਸ਼ੀ ਮਜ਼ਦੂਰ ਪਰਿਵਾਰਾਂ ਤੇ ਆਰਥਿਕ ਦਬਾਅ ਅਤੇ ਸੜਕ ਸੁਰੱਖਿਆ ਦੇ ਪ੍ਰਭਾਵ ਦੇ ਮਾਮਲੇ ਨੂੰ ਉਭਾਰ ਰਿਹਾ ਹੈ। ਪ੍ਰਭਾਵਿਤ ਡਰਾਈਵਰਾਂ ਨੇ ਕਿਹਾ ਕਿ ਉਹਨਾਂ ਨੇ ਕਈ ਵਾਰ ਸਾਰੇ ਟੈਸਟ ਪਾਸ ਕੀਤੇ ਸਨ, ਪਰ ਹੁਣ ਲੋਕਾਂ ਦੀਆਂ ਸਾਲੀਆਂ ਨੂੰ ਬਿਨਾਂ ਆਮਦਨ ਦੇ ਛੱਡ ਦਿੱਤਾ ਗਿਆ, ਜਿਸ ਦੇ ਚੱਲਦੇ ਇਹ ਜਿਹੜੀ ਕਿ ਵੱਡੀ ਕਾਰਵਾਈ ਹੋਈ ਹੈ। ਉਦਯੋਗ ਅਤੇ ਨਿਯਮ, ਜੇਕਰ ਥੋੜੀ ਜਿਹੀ ਇਸ ਖਬਰ ਨੂੰ ਆਪਾਂ ਡਿਟੇਲ ਦੇ ਨਾਲ ਸਮਝੀਏ ਤਾਂ ਇਹਦੇ ਉਦਯੋਗ ਅਤੇ ਨਿਯਮਾਂ ਦੀ ਗੱਲ ਕਰੀਏ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਈਏ। N Z T A ਦਾ ਕਹਿਣਾ ਹੈ ਕਿ ਫਰਜ਼ੀ ਜਾਂ ਗਲਤ ਜਾਣਕਾਰੀਆਂ ਦੇ ਨਾਲ ਲਾਇਸੈਂਸ ਲੈਣਾ ਨਿਯਮਾਂ ਦੇ ਖਿਲਾਫ ਹੈ ਅਤੇ ਇਸ ਲਈ ਕਾਰਵਾਈ ਕੀਤੀ ਗਈ ਹੈ। ਕਈਆਂ ਵੱਲੋਂ ਇਹ ਵੀ ਮੰਗ ਕੀਤੀ ਜਾ ਰਹੀ ਹੈ ਕਿ ਪਲਟਣਾ ਜਾਂ ਮੁੜ ਟੈਸਟ ਦੇਣ ਦੇ ਮੌਕੇ ਦਿੱਤੇ ਜਾਣ। ਕੁਝ ਬਹਿਸੀ ਰਿਪੋਰਟਾਂ ਦੇ ਵਿੱਚ ਇਹ ਗੱਲ ਵੀ ਚਰਚਿਤ ਹੋਈ ਹੈ ਕਿ ਸਾਨੂੰ ਜਿਹੜਾ ਦੂਸਰਾ ਮੌਕਾ ਜ਼ਰੂਰ ਦੇਣਾ ਚਾਹੀਦਾ ਸੀ। ਨਿਊਜ਼ੀਲੈਂਡ ਦੇ ਵਿੱਚ ਤਕਰੀਬਨ ਚਾਰ ਸੌ ਪੰਜਾਹ ਟਰੱਕ ਡਰਾਈਵਰਾਂ ਦੇ ਲਾਇਸੈਂਸ ਰੱਦ ਕਰਨ ਤੋਂ ਬਾਅਦ ਲੋਕ ਵੱਡੇ ਸਸੋਪੰਦ ਦੇ ਵਿੱਚ ਜਿਹੜੇ ਕਿ ਪਏ ਹੋਏ ਨੇ। ਪਰ ਇੱਥੇ ਜੇਕਰ ਗੱਲ ਕੀਤੀ ਜਾਵੇ ਕਿ ਜੇਕਰ ਡਾਕੂਮੈਂਟਾਂ ਦੇ ਵਿੱਚ ਕੋਈ ਗਲਤੀ ਸੀ, ਫਰਜ਼ੀ ਸੀ, ਤਾਂ ਹੀ ਜਿਹੜੀ ਕਿ ਇਹ ਕਾਰਵਾਈ ਕੀਤੀ ਗਈ ਹੈ, ਕਿਉਂਕਿ ਹਰੇਕ ਕੰਮ ਦੇ ਵਿੱਚ ਡਾਕੂਮੈਂਟ ਸਹੀ ਹੋਣੇ ਤੇ ਹਰ ਇੱਕ ਭਰਪੂਰ ਜਾਣਕਾਰੀ ਸਹੀ ਹੋਣਾ ਇਹ ਬੇਹੱਦ ਲਾਜ਼ਮੀ ਹੋ ਜਾਂਦਾ ਹਰ ਇੱਕ ਦੇ ਲਈ।
ਇਸ ਕਰਕੇ ਜਿਹੜੀ ਕਿ ਇਹ ਵੱਡੀ ਕਾਰਵਾਈ ਕੀਤੀ ਗਈ ਹੈ। Bureau report, canada vich punjabi official channel. ਪਰ ਇੱਥੇ ਜੇਕਰ ਗੱਲ ਕੀਤੀ ਜਾਵੇ ਕਿ ਜੇਕਰ ਡਾਕੂਮੈਂਟਾਂ ਦੇ ਵਿੱਚ ਕੋਈ ਗਲਤੀ ਸੀ, ਫਰਜ਼ੀ ਸੀ, ਤਾਂ ਹੀ ਜਿਹੜੀ ਕਿ ਇਹ ਕਾਰਵਾਈ ਕੀਤੀ ਗਈ ਹੈ, ਕਿਉਂਕਿ ਹਰੇਕ ਕੰਮ ਦੇ ਵਿੱਚ ਡਾਕੂਮੈਂਟ ਸਹੀ ਹੋਣੇ ਤੇ ਹਰ ਇੱਕ ਭਰਪੂਰ ਜਾਣਕਾਰੀ ਸਹੀ ਹੋਣਾ ਇਹ ਬੇਹੱਦ ਲਾਜ਼ਮੀ ਹੋ ਜਾਂਦਾ ਹਰ ਇੱਕ ਦੇ ਲਈ। ਇਸ ਕਰਕੇ ਜਿਹੜੀ ਕਿ ਇਹ ਵੱਡੀ ਕਾਰਵਾਈ ਕੀਤੀ ਗਈ ਹੈ। Bureau report, canada vich punjabi official channel.